हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਕੀ ਕਹਿਣਾ ਚਾਹੋਗੇ, ਕੀ ਸੁਝਾਅ ਦਿੱਤੇ ਨੇ ਤੁਸੀਂ, ਕੀ ਗੱਲਾਂ ਕਹੀਆਂ ਨੇ?
ਨਹੀਂ ਦੇਖੋ, ਪਹਿਲਾਂ ਤਾਂ ਮੈਂ ਗੋਇਲ ਸਾਹਿਬ ਨੂੰ ਬਹੁਤ ਵਧਾਈ ਦਿੰਦਾ, ਉਹਨਾਂ ਦੇ ਪਰਿਵਾਰ ਨੂੰ, ਸਾਰੇ ਲਹਿਰਾ ਹਲਕਾ ਦੇ ਵਾਸੀਆਂ ਨੂੰ। ਮੈਨੂੰ ਤਾਂ ਹੋਰ ਵੀ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੈ ਕਿਉਂਕਿ ਮੈਂ ਜਿੱਥੋਂ ਮੈਂਬਰ ਪਾਰਲੀਮੈਂਟ ਆ ਸੰਗਰੂਰ ਤੋਂ, ਲਹਿਰਾ ਉੱਥੋਂ ਦਾ ਹਿੱਸਾ। ਸੋ ਦੁੱਗਣਾ ਸਾਥ ਜਿਹੜਾ ਹੁਣ ਲਹਿਰੇ ਚੋਂ ਸਾਡੇ ਉੱਥੋਂ ਇਲਾਕੇ ਤੋਂ ਜਿਹੜਾ ਮਿਲੂਗਾ, ਜਿਹਦੇ ਨਾਲ ਵਿਕਾਸ ਹੈ ਜਿਹੜਾ ਹੋਰ ਜੋਰਾਂ ਸ਼ੋਰ ਨਾਲ ਉੱਥੋਂ ਦਾ ਸੰਗਰੂਰ ਦਾ ਹੋ ਸਕਦਾ। ਬਾਕੀ ਵਰਿੰਦਰ ਜੀ ਪੜ੍ਹੇ ਲਿਖੇ ਨੇ, ਸੂਝਵਾਨ ਨੇ ਤੇ ਲੋਕਾਂ ਚੋਂ ਨਿਕਲ ਕੇ ਜਿਹੜਾ ਇਸ ਮੁਕਾਮ ਤੱਕ ਪਹੁੰਚੇ ਆ, ਬੜਾ ਲੰਬਾ ਜਿਹੜਾ ਉਹਨਾਂ ਦਾ ਰਾਜਨੀਤਿਕ ਜਿਹੜਾ ਜੀਵਨ ਹੈ। ਤੇ ਬਾਕੀ ਮੈਨੂੰ ਲੱਗਦਾ ਵੀ ਇਦਾਂ ਦੇ ਸੂਝ-ਬੂਝ ਵਾਲੇ ਜਿਹੜੇ ਚਿਹਰੇ ਆ ਕੈਬਨਿਟ ਦੇ ਵਿੱਚ ਹੋਣੇ ਚਾਹੀਦੇ ਆ। ਤੇ ਬਾਕੀ ਕਿਉਂਕਿ ਮੈਂ ਇਹ ਡਿਪਾਰਟਮੈਂਟ ਪਹਿਲਾਂ ਮੇਰੇ ਕੋਲੇ ਰਹੇ ਨੇ, ਹੈ ਨਾ, ਜਿਹੜਾ ਹਾਂ
ਇਸ ਵਾਰ ਤਾਂ ਡਿਪਾਰਟ ਮਹਿਕਮੇ ਬੜੇ ਚੇਂਜ ਹੋਏ ਨੇ ਤੇ ਮਹਿਕਮੇ ਜਦ ਚੇਂਜ ਹੋਏ ਤੇ ਬੜੀ ਲੋਕਾਂ ਦੀ ਇੱਛਾ ਸੀ ਕਿ ਖੇਡ ਵਿਭਾਗ ਇਸ ਵੱਲ ਜਾਏਗਾ। ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਮੈਂਬਰ ਆਫ ਪਾਰਲੀਮੈਂਟ ਹੋ ਤੁਸੀਂ, ਪਾਰਲੀਮੈਂਟ ਦੇ ਵਿਚਕਾਰ ਕੀ ਮੁੱਦੇ ਚੱਕਣ ਵਾਲੇ ਹੋ ਸੰਗਰੂਰ ਨੂੰ ਲੈ ਕੇ?
ਦੇਖੋ, ਮੈਂ ਪਹਿਲਾਂ ਵੀ ਜਦੋਂ ਸੈਸ਼ਨ ਸੀ, ਮੈਨੂੰ ਲੱਗਦਾ ਨਹੀਂ ਕਿ ਮਜ਼ਦੂਰਾਂ ਦੀ ਗੱਲ ਹੋਵੇ, ਚਾਹੇ ਦਲਿਤਾਂ ਦੀ, ਕਿਸਾਨਾਂ ਦੀ, ਵਪਾਰੀਆਂ ਦੀ, ਹਰ ਵਰਗ ਦੀ ਗੱਲ ਮੈਂ ਉੱਥੇ ਲੋਕ ਸਭਾ ਦੇ ਵਿੱਚ ਕੀਤੀ ਹੈ। ਤੇ ਸੰਗਰੂਰ ਦੀ ਵੀ ਮੈਂ ਡਿਵੈਲਪਮੈਂਟ ਦੇ ਮੁੱਦੇ, ਰੇਲਵੇ ਨਾਲ ਦਾ ਜੁੜਿਆ ਮੁੱਦਾ, ਕਿਸਾਨਾਂ ਦੇ ਮੁੱਦੇ, ਹਰ ਮੁੱਦੇ ਦੀ ਉੱਥੇ ਆਵਾਜ਼ ਜਿਹੜੀ ਹੈ ਉਠਾਈ। ਤੇ ਆਉਣ ਵਾਲੇ ਸਮੇਂ 'ਚ ਵੀ ਜਦੋਂ ਵੀ ਸੈਸ਼ਨ ਆਊਗਾ, ਇਹ ਨਹੀਂ ਹੋਊਗਾ ਵੀ ਕਿਸੇ ਸੈਸ਼ਨ ਦੇ ਵਿੱਚ ਮੈਂ ਉੱਥੇ ਜਿਹੜੀ ਆਵਾਜ਼ ਆ ਨਾ ਚੁੱਕਾਂ। ਮੈਂ ਇੱਕੋ ਸੈਸ਼ਨ ਦੇ ਵਿੱਚ ਮਤਲਬ ਕਿ ਛੇ ਵਾਰੀ ਕਹਿ ਲਓ ਵੀ ਮੈਂ ਸਵਾਲ ਜਿਹੜੇ ਆ ਚੁੱਕੇ, ਮੈਨੂੰ ਮੌਕਾ ਜਿਹੜਾ ਉਹ ਮਿਲਿਆ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਆਪੋਜੀਸ਼ਨ 'ਚ ਆ ਤੇ ਆਪੋਜੀਸ਼ਨ ਦੀ ਡਿਊਟੀ ਹੁੰਦੀ ਹੈ ਵੀ ਲੋਕਾਂ ਦੀ ਜਿਹੜੀ ਲੜਾਈ ਜਿਹੜੀ ਲੜਨੀ ਸਰਕਾਰ ਦੇ ਵਿਰੁੱਧ, ਤੇ ਜ਼ੋਰ ਸ਼ੋਰ ਨਾਲ ਜਿਹੜੀ ਲੜਾਈ ਉਹ ਲੜੀ ਜਾਊਗੀ।
ਸਾਡੀ ਨਾਲ ਦੀ ਸਾਥੀ ਹੈ ਕੰਗਨਾ ਰਣੌਤ, ਉਹਨਾਂ ਦਾ ਜੇ ਬਿਆਨ ਹੈਗਾ, ਪਹਿਲੇ ਕਿਸਾਨਾਂ ਵੱਲ ਦਿੰਦੇ ਨੇ, ਪਹਿਲੇ ਵੀ ਉਹ ਬਿਆਨ ਦਿੰਦੇ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤੇ ਸੀ ਲਾਗੂ ਹੋਣੇ ਚਾਹੀਦੇ, ਉਸ ਤੋਂ ਬਾਅਦ ਉਹਨਾਂ ਨੇ ਯੂ ਟਰਨ ਲੈ ਲਿਆ, ਫਿਰ ਮਾਫੀ ਵੀ ਮੰਗ ਲਈ ਕਿ ਮੇਰੇ ਬਿਆਨ ਤੋਂ ਕਿਸੇ ਨੂੰ ਆਹਤ ਹੋਏ ਤੇ ਮੈਂ ਮਾਫੀ ਮੰਗਦੀ ਹੈ। ਬੀਜੇਪੀ ਕਿਨਾਰਾ ਕਰਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਲੱਗਦਾ ਵੀ ਮਾਨਸਿਕ ਸੰਤੁਲਨ ਪਹਿਲਾਂ ਵੀ ਸਾਰੇ ਜਾਣਦੇ ਆ ਵੀ ਕੰਗਣਾ ਜਿਹੜੀ ਆ ਉਹ ਖੋ ਚੁੱਕੀ ਆ, ਹਨਾ। ਤੇ ਬਾਕੀ ਇਹ ਜਿਹੜੀ ਬਿਆਨਬਾਜ਼ੀ ਹੈ, ਬੀਜੇਪੀ ਇਕੱਲਾ ਉਹਦੇ ਤੋਂ ਇਹ ਕਹਿ ਕੇ ਕਿਨਾਰਾ ਜਿਹੜਾ ਉਹ ਨਹੀਂ ਕਰ ਸਕਦੀ। ਅਸਲ 'ਚ ਇਹ ਮਾਨਸਿਕਤਾ ਜਿਹੜੀ ਆ ਉਹ ਬੀਜੇਪੀ ਦੀ ਹੋਈ ਹੈ ਤੇ ਬੀਜੇਪੀ ਨੂੰ ਐਦਾਂ ਦੇ ਜਿਹੜੇ ਬੰਦੇ ਆ ਨਾ, ਉਹਨਾਂ ਦੀ ਜ਼ਰੂਰਤ ਹੈ। ਮੈਂਬਰਸ਼ਿਪ ਇਸ ਤਰ੍ਹਾਂ ਦਿੱਤੀ ਜਾਂਦੀ ਹੈ ਵੀ ਜਿਹੜਾ ਜਿੰਨੀ ਵੱਧ ਲੰਬੀ ਜੀਭ ਕੱਢ ਕੇ ਦੇਸ਼ ਨੂੰ ਪਾੜਨ ਵਾਲੀਆਂ, ਧਰਮਾਂ ਦੇ ਨਾਂ ਤੇ ਵੰਡਣ ਵਾਲੀ ਰਾਜਨੀਤੀ ਕਰ ਸਕਦਾ, ਕੋਈ ਕਿਸਾਨਾਂ ਦੇ ਵਿਰੁੱਧ ਬੋਲਣ ਵਾਲੀ ਰਾਜਨੀਤੀ ਕਰ ਸਕਦਾ, ਇਦਾਂ ਦੇ ਬੰਦੇ ਨੂੰ ਤਾਂ ਬੀਜੇਪੀ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰਦੀ ਹੈ। ਇੱਕ ਇਦਾਂ ਦੀ ਹੀ ਬਿਆਨਬਾਜ਼ੀ ਕਿਸ ਨਾ ਕਿਸ ਤੋਂ ਕਰਵਾ ਕੇ ਇਹ ਟੈਂਪਰੇਚਰ ਚੈੱਕ ਕਰਨਾ ਚਾਹੁੰਦੇ ਹੁੰਦੇ ਆ ਵੀ ਲੋਕ ਇਹਦੇ ਤੇ ਕਿਸ ਤਰ੍ਹਾਂ ਜਿਹੜਾ ਰਿਐਕਟ ਹੈ ਉਹ ਕਰਦੇ ਆ। ਜੇ ਤਾਂ ਜ਼ਿਆਦਾ ਰੌਲਾ ਪਿਆ ਫਿਰ ਕਹਿ ਦਾਂਗੇ ਜੀ ਇਹ ਇਹਦਾ ਆਪਦਾ ਬਿਆਨ ਹੈ, ਨਿੱਜੀ ਬਿਆਨ ਹੈ। ਜੇ ਨਾ ਪਿਆ ਤਾਂ ਫਿਰ ਉਸ ਗੱਲ ਨੂੰ ਅੱਗੇ ਤੋਰਨ ਦਾ ਕੰਮ ਹੈ ਜਿਹੜਾ ਉਹ ਕਰਦੇ ਆ। ਇਹ ਇਕੱਲਾ ਇੱਥੇ ਨਹੀਂ, ਹਰ ਮੁੱਦੇ ਤੇ ਇਦਾਂ ਕਰਦੇ ਆ।
ਚੀਮਾ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।